ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਦੀ ਧਨਾਸਰੀ ਰਾਗ ਦੇ ਵਿੱਚੋਂ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ। ਚੋਰ ਸਲਾਹੇ ਚੀਤ ਨਾ ਭੀਜੈ। ਸਲਾਹੇ ਦਾ ਮਤਲਬ ਹੁੰਦਾ ਸਿਫਤ ਕਰਨੀ ਜਾਂ ਖੁਸ਼ਾਮਦ ਕਰਨੀ। ਭੀਜੈ ਕਹਿੰਦੇ ਨੇ ਪਤੀਜਣਾ, ਭਿੱਜਣਾ। ਸਤਿਗੁਰੂ ਜੀ ਕਹਿੰਦੇ ਨੇ ਵੀ ਜੇ ਕੋਈ ਚੋਰ ਉਸ ਹਾਕਮ ਦੀ ਜਿਸ ਦੇ ਸਾਹਮਣੇ ਉਸ ਦਾ ਮੁਕੱਦਮਾ ਪੇਸ਼ ਹੈ ਖੁਸ਼ਾਮਦ ਕਰੇ, ਤਾਂ ਕਹਿੰਦੇ ਉਸ ਨੂੰ ਇਹ ਯਕੀਨ ਨਹੀਂ ਬਣ ਸਕਦਾ ਕਿ ਇਹ ਸੱਚਾ ਹੈ। ਜੇ ਬਦੀ ਕਰੇ ਤਾਂ ਤਸੂ ਨਾ ਛੀਜੈ। ਬਦੀ ਦਾ ਮਤਲਬ ਹੈ ਬੁਰਿਆਈ, ਨਿੰਦਿਆ। ਛੀਜੈ ਕਹਿੰਦੇ ਨੇ ਕਮਜ਼ੋਰ ਹੋਣਾ, ਘਾਬਰਨਾ। ਔਰ ਕਹਿੰਦੇ ਜੇ ਉਹ ਚੋਰ ਹਾਕਮ ਦੀ ਬਦਖੋਈ ਕਰੇ ਤਾਂ ਵੀ ਉਹ ਰਤਾ ਭਰ ਨਹੀਂ ਘਾਬਰਦਾ। ਚੋਰ ਕੀ ਹਾਮਾ ਭਰੇ ਨਾ ਕੋਏ। ਹਾਮਾ ਦਾ ਮਤਲਬ ਹੈ ਹਮਾਇਤ ਕਰਨੀ, ਜਾਮਨੀ ਭਰਨੀ। ਕਹਿੰਦੇ ਕੋਈ ਵੀ ਮਨੁੱਖ ਕਿਸੇ ਚੋਰ ਦੇ ਚੰਗੇ ਹੋਣ ਦੀ ਗਵਾਹੀ ਨਹੀਂ ਭਰ ਸਕਦਾ। ਜਿਹੜਾ ਚੋਰ ਹੈ ਉਹਨੂੰ ਕੋਈ ਚੰਗਾ ਨਹੀਂ ਕਹਿ ਸਕਦਾ ਔਰ ਨਾ ਹੀ ਕੋਈ ਉਹਦੀ ਹਾਮੀ ਭਰੇ ਵੀ ਇਹ ਚੰਗਾ ਹੈ, ਕਿਉਂਕਿ ਚੋਰ ਕੀਆ ਚੰਗਾ ਕਿਉ ਹੋਏ। ਵੀ ਜਿਹੜਾ ਮਨੁੱਖ ਦੁਨੀਆ ਦੀਆਂ ਲੋਕਾਂ ਦੀਆਂ ਨਜ਼ਰਾਂ ਵਿੱਚ ਚੋਰ ਮੰਨਿਆ ਗਿਆ, ਉਹ ਖੁਸ਼ਾਮਦਾਂ ਜਾਂ ਬਦਖੋਈਆਂ ਨਾਲ ਹੋਰਨਾਂ ਦੇ ਸਾਹਮਣੇ ਚੰਗਾ ਨਹੀਂ ਬਣ ਸਕਦਾ।
ਕਹਿਣ ਦਾ ਭਾਵ ਇਹ ਹੈ ਵੀ ਚੋਰ ਭਾਵੇਂ ਆਪਣੇ ਆਪ ਨੂੰ ਕੋਈ ਚੰਗਾ ਅਖਵਾਈ ਜਾਏ, ਪਰ ਦੁਨੀਆ ਉਹਨੂੰ ਕਦੇ ਚੋਰ ਨੂੰ ਚੰਗਾ ਨਹੀਂ ਕਹਿੰਦੀ ਔਰ ਨਾ ਹੀ ਉਸ ਦੀ ਕੋਈ ਹਾਮੀ ਭਰਦਾ ਵੀ ਇਹ ਚੰਗਾ ਹੈ। ਇਸੇ ਕਰਕੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ ਵੀ ਆਪਣੇ ਮਨ ਨੂੰ ਸਮਝਾਈਏ। ਆਪਣਾ ਮਨ ਜਿਹੜਾ ਮਹਾਰਾਜ ਕਹਿੰਦੇ ਨੇ ਵੀ ਅੰਨ੍ਹਾ ਤੇ ਝੂਠਾ ਹੈ, ਇਹ ਲਾਲਚੀ ਹੈ। ਸੁਣ ਮਨ ਅੰਧੇ ਕੁੱਤੇ ਕੂੜਿਆਰ। ਮਹਾਰਾਜ ਸਮਝਾਉਂਦੇ ਨੇ ਵੀ ਉਦਾਹਰਣ ਦਿੱਤੀ ਹੈ ਕੁੱਤੇ ਦੀ। ਕਹਿੰਦੇ ਵੀ ਹੇ ਮਨ ਅੰਨ੍ਹੇ, ਲਾਲਚੀ ਤੇ ਝੂਠਿਆ, ਇਹ ਗੱਲ ਧਿਆਨ ਨਾਲ ਸੁਣ ਵੀ ਤੂੰ ਕੁੱਤੇ ਵਾਂਗ ਲਾਲਚੀ ਬਣਿਆ ਫਿਰਦਾ ਹੈ, ਪਰ ਉਹ ਪਰਮਾਤਮਾ ਜਿਹੜਾ ਬਿਨ ਬੋਲੇ ਬੁੱਝੀਐ ਸਚਿਆਰ। ਸੱਚਾ ਮਨੁੱਖ ਜਿਹੜਾ ਹੈ ਉਹ ਬਿਨਾਂ ਬੋਲਿਆਂ ਤੋਂ ਹੀ ਪਛਾਣਿਆ ਜਾਂਦਾ ਹੈ। ਇਸੇ ਕਰਕੇ ਗੁਰੂ ਸਾਹਿਬ ਸਮਝਾਉਂਦੇ ਨੇ ਭਾਈ ਜਿਹੜਾ ਇਨਸਾਨ ਦੁਨੀਆ ਦੀ ਨਜ਼ਰਾਂ ਵਿੱਚ ਚੰਗਾ ਬਣ ਜਾਂਦਾ ਹੈ ਉਹਨੂੰ ਸਤਿਕਾਰਿਆ ਜਾਂਦਾ। ਜਿਹੜਾ ਝੂਠਾ ਪੈ ਜਾਏ, ਜਿਹੜਾ ਚੋਰੀਆਂ ਕਰਦਾ ਹੈ, ਨਸ਼ੇ ਕਰਦਾ ਹੈ, ਬਦਫੈਲੀਆਂ ਕਰਦਾ ਹੈ, ਜਿਹੜਾ ਦੁਨੀਆ ਦੀ ਨਜ਼ਰਾਂ ਵਿੱਚ ਡਿੱਗ ਜਾਂਦਾ ਹੈ, ਉਹ ਫਿਰ ਪਰਮਾਤਮਾ ਦੀਆਂ ਨਜ਼ਰਾਂ ਵਿੱਚ ਵੀ ਚੰਗਾ ਨਹੀਂ ਬਣ ਸਕਦਾ। ਚੋਰ ਸੁਆਲਿਓ ਚੋਰ ਸਿਆਣਾ। ਸੁਆਲਿਓ ਦਾ ਮਤਲਬ ਹੁੰਦਾ ਸੋਹਣਾ। ਮਹਾਰਾਜ ਕਹਿੰਦੇ ਚੋਰ ਪਿਆ ਸੋਹਣਾ ਬਣੇ, ਚਤਰ ਬਣੇ, ਪਰ ਕਹਿੰਦੇ ਖੋਟੇ ਕਾ ਮੁੱਲ ਏਕ ਦੁਗਾਣਾ। ਦੁਗਾਣਾ ਦਾ ਮਤਲਬ ਦੋ ਗੰਢੇ ਕੌਡੀਆਂ ਦੇ। ਕਹਿੰਦੇ ਪਰ ਆਖਰ ਉਹ ਚੋਰ ਹੀ ਹੈ, ਉਸ ਦੀ ਕਦਰ ਕੀਮਤ ਨਹੀਂ ਪੈਂਦੀ। ਜਿਵੇਂ ਖੋਟੇ ਰੁਪਏ ਦਾ ਮੁੱਲ ਦੋ ਗੰਢੇ ਕੌਡੀਆਂ ਹੀ ਹੈ, ਕਹਿੰਦੇ ਐਦਾਂ ਉਹਦਾ ਮੁੱਲ ਹੈ। ਉਹ ਖੋਟੇ ਦਾ ਮੁੱਲ ਕੋਈ ਪੈ ਨਹੀਂ ਸਕਦਾ। ਜੇ ਸਾਥ ਰਖੀਐ ਦੀਜੈ ਰਲਾਏ। ਮਹਾਰਾਜ ਕਹਿੰਦੇ ਜੇ ਖੋਟੇ ਰੁਪਈਏ ਨੂੰ ਖਰਿਆਂ ਵਿੱਚ ਰੱਖ ਦਈਏ, ਖਰੇ ਭਾਵ ਵੀ ਰਲਾ ਦਈਏ, ਪਰ ਜਦੋਂ ਉਹ ਪਰਖਿਆ ਜਾਣਾ, ਜੇ ਪਰਖੀਐ ਖੋਟਾ ਹੋਏ ਜਾਏ, ਤਾਂ ਵੀ ਕਹਿੰਦੇ ਜਦੋਂ ਉਸ ਨੂੰ ਪਰਖ ਹੁੰਦੀ ਉਸ ਦੀ, ਫਿਰ ਉਹ ਖੋਟਾ ਹੀ ਕਿਹਾ ਜਾਂਦਾ, ਉਹਨੂੰ ਖੋਟਾ ਸਮਝ ਕੇ ਖਰਿਆਂ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ।
ਜੈਸਾ ਕਰੇ ਸੋ ਤੈਸਾ ਪਾਵੈ। ਸਤਿਗੁਰ ਕਹਿੰਦੇ ਸੁਣੋ ਵੀ ਮਨੁੱਖ ਭਾਈ ਜੈਸਾ ਕੰਮ ਕਰਦਾ ਵੈਸਾ ਹੀ ਉਸ ਦਾ ਫਲ ਜਿਹੜਾ ਜ਼ਿੰਦਗੀ ਵਿੱਚ ਪਾਉਂਦਾ ਹੈ। ਆਪ ਬੀਜ ਆਪੇ ਹੀ ਖਾਵੈ। ਹਰ ਕੋਈ ਆਪ ਕਰਮਾਂ ਦੇ ਬੀਜ ਬੀਜ ਕੇ ਆਪ ਹੀ ਫਲ ਖਾਂਦਾ ਹੈ। ਜਿਹੜਾ ਕੋਈ ਜਿਹੋ ਜਿਹੇ ਕਰਮ ਕਰਦਾ ਉਹਦਾ ਫਲ ਉਹਨੂੰ ਭੁਗਤਣਾ ਪੈਂਦਾ। ਉਹ ਬੀਜ ਜਿਹੜਾ ਉਹਨੂੰ ਫਲ ਦਿੰਦਾ ਹੈ, ਫਿਰ ਉਹੀ ਫਲ ਖਾਂਦਾ ਹੈ। ਜੇ ਵਡਿਆਈਆਂ ਆਪੇ ਖਾਏ, ਜੇ ਕੋਈ ਮਨੁੱਖ ਹੋਵੇ ਤਾਂ ਖੋਟਾ, ਪਰ ਆਪਣੀਆਂ ਵਡਿਆਈਆਂ ਦੀਆਂ ਕਸਮਾਂ ਚੁੱਕੀ ਜਾਏ ਵੀ ਮੈਂ ਬਹੁਤ ਚੰਗਾ। ਮਹਾਰਾਜ ਕਹਿੰਦੇ ਇੱਦਾਂ ਨਹੀਂ ਭਾਈ, ਜੇਹੀ ਸੁਰਤ ਤਿਹੈ ਰਹਿ ਜਾਏ, ਉਸ ਦਾ ਇਤਬਾਰ ਨਹੀਂ ਬਣ ਸਕਦਾ, ਕਿਉਂਕਿ ਮਨੁੱਖ ਦੀ ਜਿਹੋ ਜਿਹੀ ਮਨੋਵਾਸਨਾ ਹੁੰਦੀ ਹੈ ਉਹੋ ਜਿਹੇ ਰਸਤੇ ਉੱਤੇ ਹੀ ਉਹ ਤੁਰਦਾ ਹੈ। ਜੇ ਸੋ ਕੂੜੀਆ ਕੂੜ ਕਬਾੜ। ਕੂੜੀਆ ਦਾ ਮਤਲਬ ਹੁੰਦਾ ਝੂਠੀਆਂ ਗੱਲਾਂ, ਕਬਾੜ ਕਹਿੰਦੇ ਨੇ ਕੂੜਾ ਕਰਕਟ, ਟੁੱਟਿਆ ਭੱਜਿਆ ਮਾਲ, ਵਿਅਰਥ ਕੰਮ। ਮਹਾਰਾਜ ਕਹਿੰਦੇ ਆਪਣਾ ਇਤਬਾਰ ਜਮਾਉਣ ਦੇ ਲਈ ਉਹ ਚਲਾਕ ਬਣ ਕੇ ਝੂਠੀਆਂ ਗੱਪਾਂ ਅਤੇ ਝੂਠ ਕਬਾੜ ਦੀਆਂ ਗੱਲਾਂ ਕਰਦਾ ਹੈ। ਭਾਵੈ ਸਭ ਆਖੋ ਸੰਸਾਰ। ਮਹਾਰਾਜ ਕਹਿੰਦੇ ਭਾਵੇਂ ਸਾਰੇ ਸੰਸਾਰ ਨੂੰ ਆਖੀਆਂ ਜਾਣ, ਪਰ ਕਹਿੰਦੇ ਹੇ ਪ੍ਰਮਾਤਮਾ ਕੋਈ ਮਨੁੱਖ ਤੈਨੂੰ ਧੋਖਾ ਨਹੀਂ ਦੇ ਸਕਦਾ। ਦੁਨੀਆ ਨੂੰ ਬੰਦਾ ਧੋਖਾ ਦੇ ਸਕਦਾ ਹੈ, ਪਰ ਉਸ ਪਰਮਾਤਮਾ ਨੂੰ ਕੋਈ ਧੋਖਾ ਨਹੀਂ ਦੇ ਸਕਦਾ, ਕਿਉਂਕਿ ਉਹ ਪਰਮਾਤਮਾ ਸਭ ਦੇ ਦਿਲਾਂ ਦੀਆਂ ਜਾਣਦਾ ਹੈ। ਤੁਧ ਪਾਵੈ ਅੱਧੀ ਪਰਵਾਣ। ਪਰ ਹੇ ਪਰਮਾਤਮਾ ਜੇ ਦਿਲ ਦਾ ਖਰਾ ਹੋਵੇ ਤਾਂ ਇੱਕ ਸਿੱਧੜ ਮਨੁੱਖ ਵੀ ਤੈਨੂੰ ਪਸੰਦ ਆ ਜਾਂਦਾ, ਭੋਲਾ ਭਾਲਾ ਵੀ ਤੈਨੂੰ ਪਸੰਦ ਆ ਜਾਂਦਾ ਤੇ ਤੇਰੇ ਦਰ 'ਤੇ ਉਹ ਕਬੂਲ ਹੋ ਜਾਂਦਾ, ਭਾਵੇਂ ਉਹਨੂੰ ਕੁਝ ਵੀ ਨਾ ਪਤਾ ਹੋਵੇ। ਮਹਾਰਾਜ ਕਹਿੰਦੇ ਨੇ ਵੀ ਸਿੱਧੇ ਸਾਦੇ ਜਿਹੜੇ ਹੁੰਦੇ ਆ, ਜਿਹੜੇ ਮਨ ਦੇ ਸੱਚੇ ਤੇ ਸੁੱਚੇ ਹੁੰਦੇ ਆ, ਉਹੀ ਪਰਮਾਤਮਾ ਨੂੰ ਭਾਉਂਦੇ ਆ। ਨਾਨਕ ਜਾਣੈ ਜਾਣ ਸੁਜਾਨ। ਹੇ ਨਾਨਕ, ਉਹ ਘਟ ਘਟ ਦੀ ਜਾਣਨ ਵਾਲਾ, ਉਹ ਸੁਜਾਨ, ਉਹ ਪਰਮਾਤਮਾ ਸਭ ਕੁਝ ਜਾਣਦਾ ਹੈ। ਉਹਦੇ ਦਰ 'ਤੇ ਕੋਈ ਚਲਾਕੀਆਂ ਨਹੀਂ ਚੱਲ ਸਕਦੀਆਂ, ਉਹਦੇ ਦਰ 'ਤੇ ਝੂਠੀਆਂ ਫਰੇਬ ਦੀਆਂ ਗੱਲਾਂ ਨਹੀਂ ਚੱਲ ਸਕਦੀਆਂ। ਉਹਦੇ ਦਰ 'ਤੇ ਆ ਕੇ ਖੋਟਿਆਂ ਤੋਂ ਖਰੇ ਹੁੰਦੇ ਆ। ਆਓ ਆਪਾਂ ਯਤਨ ਕਰੀਏ, ਪ੍ਰਮਾਤਮਾ ਸਾਡੇ ਸਾਰਿਆਂ ਤੇ ਕਿਰਪਾ ਕਰੇ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਅਸੀਂ ਸਾਰੇ ਖੋਟਿਆਂ ਤੋਂ ਖਰੇ ਬਣ ਜਾਈਏ। ਪ੍ਰਮਾਤਮਾ ਸਭ ਨੂੰ ਆਪਣੇ ਚਰਨਾਂ ਨਾਲ ਜੋੜਦਾ ਹੈ। ਨਿੱਤ ਅਰਦਾਸ ਕਰਦੇ ਰਹੀਏ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ ਚੱਲ ਰਹੀ ਹੈ। ਗੁਰੂ ਘਰ ਦੀਆਂ ਸੇਵਾਵਾਂ, ਪਾਤਸ਼ਾਹ ਜੀ ਕਿਰਪਾ ਕਰਕੇ ਸਭਨਾਂ ਦੇ ਮਨਾਂ ਨੂੰ ਭਰੇ ਕੇ ਆਪ ਸੇਵਾਵਾਂ ਲੈ ਲੈਣ। ਨਿੱਤ ਅਰਦਾਸ ਕਰਦੇ ਰਹੀਏ। ਗੁਰੂ ਘਰ ਦੀਆਂ ਜਿਹੜੀਆਂ ਸੇਵਾਵਾਂ ਹੁੰਦੀਆਂ, ਉਹ ਵੈਸੇ ਤਾਂ ਰੁਕਣੀਆਂ ਨਹੀਂ ਚਾਹੀਦੀਆਂ। ਪ੍ਰਮਾਤਮਾ ਕਿਰਪਾ ਕਰੇ। ਕਿਸੇ ਗਰੀਬ ਦਾ ਵੀ ਜੇ ਘਰ ਪੈਂਦਾ ਹੋਵੇ ਤਾਂ ਉਹ ਅੱਧ ਵਿਚਕਾਰ ਨਹੀਂ ਰੁਕਦਾ। ਇਸ ਕਰਕੇ ਪ੍ਰਮਾਤਮਾ ਸਭਨਾਂ ਉੱਪਰ ਮਿਹਰ ਭਰਿਆ ਹੱਥ ਰੱਖੇ। ਗੁਰੂ ਘਰ ਦੀ ਇਮਾਰਤ ਜਲਦੀ ਸੰਪੂਰਨ ਹੋਵੇ, ਇਹ ਅਰਦਾਸ ਰਲ ਮਿਲ ਕੇ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।